ਅੰਤਰਰਾਸ਼ਟਰੀ ਯੋਗ ਦਿਵਸ ਦੇ ਮੌਕੇ ਤੇ ਪਟਿਆਲਾ ਦਾ ਜ਼ਿਲ੍ਹਾ ਪੱਧਰੀ ਸਮਾਗਮ ਥਾਪਰ ਯੂਨੀਵਰਸਿਟੀ ਪਟਿਆਲਾ ਵਿਖੇ ਆਯੋਜਿਤ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਪਟਿਆਲਾ ਦੇ deputy commissioner doctor Preeti Yadav, ADC Isha Singhal ਤੇ ਪਟਿਆਲਾ ਨਗਰ ਨਿਗਮ ਦੇ MAYOR ਕੁੰਦਨ ਗੋਗੀਆ ਨੇ ਵੀ ਸ਼ਮੂਲੀਅਤ ਕਰਦੇ ਹੋਏ ਯੋਗ ਆਸਨ ਕੀਤੇ।
एक बार दोबारा एक लंबी गहरी सांस अंदर लेते हुए। ਇਸ ਯੋਜਨਾ ਦਾ ਮੁੱਖ ਉਦੇਸ਼ ਪੰਜਾਬ ਦੇ ਹਰ ਘਰ ਤੱਕ ਯੋਗ ਦੀ ਪਹੁੰਚ ਨੂੰ ਸੁਨਿਸ਼ਚਿਤ ਕਰਨਾ, ਨਾਗਰਿਕਾਂ ਨੂੰ ਸਿਹਤਮੰਦ ਜੀਵਨ ਸ਼ੈਲੀ ਵੱਲ ਪ੍ਰੇਰਿਤ ਕਰਨਾ ਅਤੇ ਨਸ਼ਾ ਮੁਕਤ ਸਮਾਜ ਦੀ ਰਚਨਾ ਕਰਨਾ ਹੈ। ਪੰਜਾਬ ਦੇ ਹਰ ਜ਼ਿਲ੍ਹੇ ਅਤੇ ਬਲਾਕ ਪੱਧਰ ਤੇ ਨਿਸ਼ੁਲਕ ਯੋਗ ਕਲਾਸਾਂ ਚਲਾਈਆਂ ਜਾ ਰਹੀਆਂ ਹਨ, ਜਿਨ੍ਹਾਂ ਦਾ ਲਾਭ ਲੱਖਾਂ ਨਾਗਰਿਕ ਲੈ ਰਹੇ ਹਨ।
ਕਿ ਮੇਰਾ ਬ੍ਰੇਨ ਟਿਊਮਰ ਦਾ ਆਪਰੇਸ਼ਨ ਹੋਇਆ ਪਿਆ ਹੈ। ਜਦੋਂ ਮੈਂ ਆਪਰੇਸ਼ਨ ਕਰਾਉਣ ਜਾਂਦੀ ਸੀਗੀ ਤਾਂ ਮੈਨੂੰ ਬਾਰ-ਬਾਰ ਕਹਿੰਦੇ ਸੀ ਵੀ ਹਾਂ, ਆਪਰੇਸ਼ਨ ਕਰਵਾਉਣਾ ਪਏਗਾ। ਫਿਰ ਮੈਂ 2 ਸਾਲ ਬਾਅਦ ਯੋਗਾ ਦਾ ਕਲਾਸਾਂ ਜੁਆਇਨ ਕੀਤੀਆਂ। ਉਸ ਤੋਂ ਬਾਅਦ ਮੈਨੂੰ ਬਿਲਕੁਲ ਵੀ ਪ੍ਰੋਬਲਮ ਨਹੀਂ ਹੋਈ ਹੈਗੀ। ਕਾਫੀ ਯੂਜ਼ਫੁਲ ਰਿਹਾ ਮੇਰੇ ਵਾਸਤੇ ਇਹ।
ਪੋਜ਼ਿਟਿਵ ਐਨਰਜੀ ਹੈ ਚਾਰੋਂ ਤਰਫ ਤੇ ਸਾਰਿਆਂ ਦੇ ਚਿਹਰੇ ਤੇ ਜੋ ਮੈਂ ਬਹੁਤ ਨੋਟਿਸ ਵੀ ਕਰਦੀ ਹਾਂ, ਇੱਕ ਮੁਸਕਾਨ ਹੈ, ਜੋ ਸਭ ਤੋਂ ਇੰਪੋਰਟੈਂਟ ਹੈ। ਅੱਜ ਜਿੰਨੇ ਅਸੀਂ ਬਿਜ਼ੀ ਰਹਿੰਦੇ ਹਾਂ ਤੇ ਨਾਲ ਹੀ ਨਾਲ ਤੁਸੀਂ ਦੇਖੋਗੇ ਕਿ ਸਾਰੇ ਇਕੱਠੇ ਖੜੇ ਹੈ, ਉਹ ਇੱਕ ਵੱਡਾ ਫੈਕਟਰ ਹੈਗਾ ਕਿ ਸਭ ਹੁਣ ਅੱਜਕੱਲ੍ਹ ਸੈਕਲੂਡਡ ਰਹਿੰਦੇ ਹੈ। ਤਾਂ ਮੇਰੀ ਸਾਰਿਆਂ ਨੂੰ ਇੱਕੋ ਹੀ ਰਿਕੁਐਸਟ ਹੈਗੀ ਕਿ ਆਪਣੇ ਵਾਸਤੇ ਅੱਧਾ ਘੰਟਾ ਕੱਢਣਾ ਦਿਨ ਦੀ ਸ਼ੁਰੂਆਤ ਵਿੱਚ
All the staff of District Ayurveda and Unani Office Patiala are requested to stay back for attendance.
Ma'am, ਜਿਹੜੇ ਲੋਕ ਨੇ ਉਹ ਅੱਜ ਕੱਲ੍ਹ 80% ਲੋਕ ਨੇ ਜਿਹੜੇ ਕੋਈ ਡਾਇਬੈਟਿਕ ਹੈ ਜਾਂ ਕੋਈ ਬੀਪੀ ਦਾ ਮਰੀਜ਼ ਹੈ, ਲੱਗਦਾ ਵੀ ਜਿਹੜੀਆਂ ਐਲੋਪੈਥਿਕ ਦਵਾਈਆਂ ਛੱਡ ਕੇ ਲੋਕਾਂ ਨੂੰ ਆਯੁਰਵੈਦਿਕ ਵੱਲ ਜਾਣਾ ਚਾਹੀਦਾ ਜਾਂ ਯੋਗ ਵੱਲ ਜਾਣਾ ਚਾਹੀਦਾ?
ਦੇਖੋ, ਮੈਂ ਇਸ ਤੇ ਤਾਂ ਨਹੀਂ ਕਮੈਂਟ ਕਰਾਂਗੀ ਕਿ ਵਿਚ is better, ਇਹ ਤਾਂ ਐਕਸਪਰਟ ਮੈਟਰ ਹੈਗਾ, ਬਟ ਆਬਵੀਅਸਲੀ ਆਪਣੀ ਫਿਜ਼ੀਕਲ ਫਿਟਨੈਸ ਵਾਸਤੇ ਔਰ ਆਯੁਰਵੇਦਾ ਇੱਕ ਬਹੁਤ ਪੁਰਾਣਾ, ਜੋ ਯੋਗਾ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਬਰੀਥਿੰਗ ਦੇ ਨਾਲ, ਤਾਂ ਜਿੰਨੀ ਵੀ ਡਾਈਟਰੀ ਹੈਬਿਟਸ ਦੇ ਨਾਲ ਨਾਲ ਜੋ ਫਿਜ਼ੀਕਲ ਫਿਟਨੈਸ ਹੈ ਔਰ ਇੱਕ ਮੈਂਟਲ ਪੀਸ, ਦੋਨਾਂ ਨੂੰ ਇਹ ਪ੍ਰਮੋਟ ਕਰਦਾ ਹੈਗਾ। ਤਾਂ ਮੇਰੀ ਤਾਂ ਪੁਰਜ਼ੋਰ ਲੋਕਾਂ ਨੂੰ ਰਿਕੁਐਸਟ ਵੀ ਹੈਗੀ, ਰਾਦਰ I would say ਕਿ ਆਪਣੇ ਵਾਸਤੇ ਇੰਨਾ ਕਰਨਾ ਤਾਂ ਸਾਰਿਆਂ ਨੂੰ ਬਣਦਾ ਹੈਗਾ। ਹੁਣ ਬੱਚਿਆਂ ਨੂੰ ਦੀ ਵੀ ਗੱਲ ਕਰੀਏ ਤਾਂ ਕਾਫੀ ਦੇਖਣ ਵਿੱਚ ਆਇਆ ਹੈ ਕਿ ਓਬੇਸਿਟੀ ਜਾਂ ਬਾਕੀ ਜਿਹੜੇ ਡਿਸਆਰਡਰਸ ਆ ਰਹੇ ਹੈ, ਤਾਂ ਬਹੁਤ ਪੂਰੇ ਪਰਿਵਾਰ ਨੂੰ ਨਾਲ ਮਿਲ ਕੇ ਕਰਨਾ ਚਾਹੀਦਾ ਤਾਂ ਕਿ ਬੌਂਡਿੰਗ ਵੀ ਰਹਿਣ ਔਰ ਇੱਕ ਅੱਧਾ ਘੰਟਾ ਪੂਰਾ ਫੈਮਿਲੀ ਨਾਲ। ਤੁਸੀਂ ਦੇਖੋ, ਜਦੋਂ ਅਸੀਂ ਸਟਾਰਟ ਕੀਤਾ ਸੀਗਾ ਤਾਂ ਜਿਹੜੇ ਇੰਸਟ੍ਰਕਟਰ ਹੈ ਉਹਨਾਂ ਨੂੰ ਦੱਸਣਾ ਪੈਂਦਾ ਸੀਗਾ ਕਿ ਇਹ ਕਰਨਾ ਹੈ। ਹੁਣ ਉਹਨਾਂ ਤੋਂ ਕਹਿਣ ਤੋਂ ਬਿਨਾਂ ਹੀ ਲੋਕੀ ਨੈਕਸਟ ਸਟੈਪ ਕਰ ਰਹੇ ਹੈ, ਜੋ ਮੈਨੂੰ ਲੱਗਦਾ ਇੱਕ ਅਚੀਵਮੈਂਟ ਹੈ ਤੇ ਮੈਨੂੰ ਲੱਗਦਾ ਹੈਗਾ ਉਹ ਪ੍ਰੈਕਟਿਸ ਵੀ ਕਰ ਰਹੇ ਹੈ ਤੇ ਧੀਰੇ ਧੀਰੇ ਅਸੀਂ ਇਸ ਨੂੰ ਹੋਰ ਐਡਵਾਂਸਡ ਯੋਗਾ ਵੱਲ ਲੈ ਕੇ ਜਾਈਏ ਤੇ ਆਪਣੀ ਫਿਟਨੈਸ ਵਾਸਤੇ ਇੰਨਾ ਆਪਾਂ ਟਾਈਮ ਕੱਢਣਾ ਬਣਦਾ ਵੀ ਹੈ ਤੇ ਕੱਢਣਾ ਚਾਹੀਦਾ।
ਮੈਮ, ਸਕੂਲਸ ਵਗੈਰਾ ਦੇ ਵਿੱਚ ਵੀ ਇਹ ਟ੍ਰੇਨਿੰਗ ਵਗੈਰਾ ਦਿੱਤੀ ਜਾ ਰਹੀ ਬੱਚਿਆਂ ਨੂੰ ਕਿ ਹਾਂ ਵੀ ਯੋਗਾ ਵਗੈਰਾ ਕਰਾਇਆ ਜਾਵੇ ਸਕੂਲ?
ਇਹ ਰੈਗੂਲਰ ਐਕਸਰਸਾਈਜ਼ ਹੈਗੀ, ਸਕੂਲਸ ਵਿੱਚ ਵੀ ਅਸੀਂ ਕਰਦੇ ਹਾਂ ਤੇ ਨਾਲ ਹੀ ਨਾਲ ਹੁਣ ਅੱਜ ਤੁਸੀਂ ਦੇਖਿਆ ਵੀ ਉਹਨਾਂ ਬਹੁਤ ਹੀ ਛੋਟੇ ਬੱਚਿਆਂ ਨੇ ਬਹੁਤ ਐਕਸਟ੍ਰੀਮਲੀ ਡਿਫਿਕਲਟ ਸਟੈਪਸ ਜਿਹੜੇ ਕਰਕੇ ਦਿਖਾਏ ਹੈ, ਤਾਂ ਉਹ ਆਪਣੇ ਆਪ ਵਿੱਚ ਹੀ ਸਾਖੀ ਹੈਗੇ ਕਿ ਉਹ ਕਰ ਸਕਦੇ ਹੈ ਤਾਂ ਅਸੀਂ ਵੀ, ਤੇ ਸਾਰਿਆਂ ਨੂੰ ਨਾਲ ਮਿਲ ਕੇ ਇਹ ਕਰਨਾ ਚਾਹੀਦਾ ਹੈ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਵੀ ਯੂਨੀਵਰਸਿਟੀ ਦੇ ਦੋ ਵਿਭਾਗਾਂ, ਸਰੀਰਕ ਸਿੱਖਿਆ ਵਿਭਾਗ ਤੇ NSS ਨੇ ਸਾਂਝੇ ਤੌਰ ਤੇ ਅੰਤਰਰਾਸ਼ਟਰੀ ਯੋਗ ਦਿਵਸ ਦਾ ਆਯੋਜਨ ਕੀਤਾ, ਜਿਸ ਵਿੱਚ ਫੈਕਲਟੀ ਮੈਂਬਰਾਂ ਤੇ ਵਿਦਿਆਰਥੀਆਂ ਨੇ ਉਤਸ਼ਾਹ ਨਾਲ ਹਿੱਸਾ ਲਿਆ। ਇਸ ਮੌਕੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਜਗਦੀਪ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ।